ਖਬਰ ਹੁਸ਼ਿਆਰਪੁਰ ਗੁੜ ਮੰਡੀ ਨਜ਼ਦੀਕ ਮੌਜੂਦ ਅਫਗਾਨ ਰੋਡ ਤੋਂ ਹੈ, ਜਿੱਥੇ ਕਿ ਇੱਕ ਦੁਕਾਨਦਾਰ ਅਤੇ ਠੇਕੇਦਾਰ ਤੇ ਕੁਝ ਵਿਅਕਤੀਆਂ ਵੱਲੋਂ ਪਲਾਟ ਤੇ ਨਜਾਇਜ਼ ਢੰਗ ਨਾਲ ਉਸਾਰੀ ਕਰਕੇ ਕਬਜ਼ਾ ਕਰਨ ਦੇ ਦੋਸ਼ ਲਾਏ ਗਏ ਨੇ, ਜਦਕਿ ਦੁਕਾਨਦਾਰ ਅਤੇ ਠੇਕੇਦਾਰ ਨੇ ਇਹਨਾਂ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਉਕਤ ਪਲਾਟ ਨੂੰ ਦੁਕਾਨਦਾਰ ਦੀ ਮਲਕੀਅਤ ਦੱਸਿਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪਿੰਡ ਹਰਦੋ ਖਾਨਪੁਰ ਦੇ ਰਹਿਣ ਵਾਲੇ ਸਵਰਨ ਸਿੰਘ ਅਤੇ ਪ੍ਰਤਾਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਬਜ਼ੁਰਗਾਂ ਦੀ ਅਫਗਾਨ ਰੋਡ ਹੁਸ਼ਿਆਰਪੁਰ ਨਜ਼ਦੀਕ ਦੁਕਾਨ ਸੀ, ਜੋ ਕਿ ਪਿਛਲੇ 5 ਸਾਲ ਦੇ ਕਰੀਬ ਸਮੇਂ ਤੋਂ ਡਿੱਗ ਚੁੱਕੀ ਸੀ ਤੇ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਦੁਕਾਨ ਦੇ ਲਾਗੇ ਹੀ ਮੌਜੂਦ ਚੱਕੀ ਮਾਲਕ ਸੰਜੀਵ ਕੁਮਾਰ ਵੱਲੋਂ ਪਲਾਟ ਤੇ ਕਬਜ਼ਾ ਕਰਨ ਦੇ ਮਨਸੂਬੇ ਨਾਲ ਠੇਕੇਦਾਰ ਬੱਬੂ ਅੱਜੋਵਾਲ ਦੀ ਮਿਲੀ ਭੁਗਤ ਸਦਕਾ ਨਜਾਇਜ਼ ਉਸਾਰੀ ਦਾ ਕੰਮ ਕਰਵਾਇਆ ਜਾ ਰਿਹਾ ਹੈ ਤੇ ਜਿਵੇਂ ਹੀ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਆਈ ਤਾਂ ਉਹਨਾਂ ਵੱਲੋਂ ਥਾਣਾ ਸਿਟੀ police ਨੂੰ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਕੰਮ ਤਾਂ ਬੰਦ ਹੋ ਗਿਆ, ਪਰੰਤੂ police ਵੱਲੋਂ ਅਗਲੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੱਸਿਆ ਕਿ ਦੁਕਾਨ ਅੰਦਰ ਪਿਆ ਸਮਾਨ ਵੀ ਉਕਤ ਦੁਕਾਨਦਾਰ ਅਤੇ ਠੇਕੇਦਾਰ ਵੱਲੋਂ ਖੁਰਦ-ਬੁਰਦ ਕਰ ਦਿੱਤਾ ਗਿਆ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦਿਆਂ ਠੇਕੇਦਾਰ ਸੰਦੀਪ ਸੰਧੂ ਉਰਫ ਬੱਬੂ ਅੱਜੋਵਾਲ ਦਾ ਕਹਿਣਾ ਹੈ ਕਿ ਇਸ ਵਕਤ ਸੰਜੀਵ ਕੁਮਾਰ punjab ਤੋਂ ਬਾਹਰ ਗਏ ਹੋਏ ਨੇ ਤੇ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਨਜਾਇਜ਼ ਉਸਾਰੀ ਦਾ ਕੰਮ ਨਹੀਂ ਕਰਵਾਇਆ ਜਾ ਰਿਹਾ। ਉਹਨਾਂ ਕਿਹਾ ਕਿ ਜਿਨ੍ਹਾਂ ਵੱਲੋਂ ਦੋਸ਼ ਲਾਇਆ ਗਿਆ ਹੈ, ਉਹਨਾਂ ਦੇ ਬਜ਼ੁਰਗ ਇਸ ਦੁਕਾਨ 'ਚ ਕਿਰਾਏਦਾਰ ਸੀ ਤੇ ਇਹ ਪਲਾਟ ਸੰਜੀਵ ਕੁਮਾਰ ਦੀ ਮਲਕੀਅਤ ਵਾਲੀ ਜ਼ਮੀਨ ਹੈ, ਜਿਸ ਦੀ ਬਕਾਇਦਾ ਉਹਨਾਂ ਕੋਲ ਰਜਿਸਟਰੀ ਵੀ ਮੌਜੂਦ ਹੈ। ਉਹਨਾਂ ਕਿਹਾ ਕਿ ਜੋ ਵੀ ਦੋਸ਼ ਉਕਤ ਵਿਅਕਤੀਆਂ ਵੱਲੋਂ ਮੇਰੇ ਅਤੇ ਸੰਜੀਵ ਕੁਮਾਰ ਤੇ ਲਾਏ ਜਾ ਰਹੇ ਨੇ, ਉਹ ਸਰਾਸਰ ਝੂਠੇ ਅਤੇ ਬੇਬੁਨਿਆਦ ਨੇ। ਇਸ ਸਾਰੇ ਮਾਮਲੇ ਤੇ ਬੋਲਦਿਆਂ ਥਾਣਾ ਸਿਟੀ ਦੇ ਐਸਐਚਓ ਕਿਰਨ ਕੁਮਾਰ ਦਾ ਕਹਿਣਾ ਕਿ police ਵੱਲੋਂ ਕੰਮ ਤਾਂ ਬੰਦ ਕਰਵਾ ਦਿੱਤਾ ਗਿਆ ਹੈ, ਪਰੰਤੂ ਦੋਸ਼ ਲਾਉਣ ਵਾਲੀ ਧਿਰ ਵੱਲੋਂ ਅਜੇ ਤੱਕ ਕੋਈ ਵੀ ਕਾਗਜ਼ਾਤ ਜਾਂ ਇਸ ਤਰ੍ਹਾਂ ਦੀ ਸ਼ਿਕਾਇਤ ਉਹਨਾਂ ਨੂੰ ਨਹੀਂ ਦਿੱਤੀ ਗਈ ਹੈ ਤੇ ਜੇਕਰ ਉਹ ਸ਼ਿਕਾਇਤ ਦਿੰਦੇ ਨੇ ਤਾਂ police ਪੜਤਾਲ ਤੋਂ ਬਾਅਦ ਬਣਦੀ ਕਾਰਵਾਈ ਅਮਲ 'ਚ ਲਿਆਵੇਗੀ।
ਕਿਆ ਨਾਮ ਹੈ ਜੀ ਤੁਹਾਡਾ?
ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਰਦੋ ਖਾਨਪੁਰ ਜੀ। ਇੱਥੇ ਬਲਵੀਰ ਕਲੋਨੀ ਵੀ ਜਗ੍ਹਾ ਹੈਗੀ, ਇੱਥੇ ਮਕਾਨ ਇਸ ਟਾਈਮ ਰੈਜ਼ੀਡੈਂਸ ਸਾਡਾ ਬਲਵੀਰ ਕਲੋਨੀ ਆ।
ਠੀਕ ਹੈ ਜੀ। ਤੁਹਾਡੇ ਵੱਲੋਂ ਅੱਜ press conference ਕੀਤੀ ਜਾ ਰਹੀ ਹੈ, ਕੀ ਪੂਰਾ ਮੈਟਰ ਹੈ ਜੀ?
ਇੱਕ ਸਾਡੀ ਦੁਕਾਨ ਹੈ ਜੀ ਬਹੁਤ ਪੁਰਾਣੀ, ਸਾਡੇ ਬਜ਼ੁਰਗਾਂ ਦੀ, ਗਊਸ਼ਾਲਾ ਬਾਜ਼ਾਰ। ਉਹ ਅਸੀਂ ਕਾਫੀ ਦੇਰ ਕੀਤੀ ਆ ਦੁਕਾਨ, ਮੈਂ ਵੀ ਉੱਥੇ 20-25 ਸਾਲ ਰਿਹਾ। ਉਹ ਬਾਅਦ 'ਚ ਕੁਛ 3, 4, 5 ਸਾਲ ਤੋਂ ਦੁਕਾਨ ਬੰਦ ਸੀ ਸਾਡੀ। ਉਹ ਦੁਕਾਨ ਡਿੱਗ ਗਈ, ਸ਼ੈੱਡ ਸੀ ਪਿਆ ਉੱਪਰ। ਉਹ ਫਿਰ ਸਾਨੂੰ ਨੋਟਿਸ ਆਇਆ ਸੀ ਕਮੇਟੀ ਤੋਂ ਵੀ ਸਫਾਈ ਕਰਾਓ ਉੱਥੇ ਆਪਣੀ, ਗੰਦਗੀ ਪਈ ਆ। ਜਦੋਂ ਅਸੀਂ ਸਫਾਈ ਕਰਾਉਣ ਗਏ ਤਾਂ ਅੱਗੇ ਕਿਸੇ ਨੇ ਸਫਾਈ ਕਰਾ ਲਈ ਸੀ। ਫਿਰ ਅਸੀਂ ਕਮੇਟੀ ਨੂੰ ਜਾ ਕੇ ਪਤਾ ਕੀਤਾ ਵੀ ਸਫਾਈ ਕਿਹਨੇ ਕਰਾਈ, ਉਹ ਕਹਿੰਦੇ ਵੀ ਅਸੀਂ ਨਹੀਂ ਕਰਾਈ। ਤੇ ਸਾਨੂੰ ਪਤਾ ਲੱਗਾ ਵੀ ਸਾਡੇ ਨਾਲ ਚੱਕੀ ਵਾਲਾ ਸੰਜੀਵ ਹੈਗਾ ਬਿੱਟੂ, ਤੇ ਉਹਨੇ ਸਫਾਈ ਕਰਾਈ ਆ। ਫਿਰ ਮੈਂ ਉਹਨੂੰ ਫੋਨ 'ਤੇ ਪੁੱਛਿਆ ਵੀ, ਮੈਂ ਕਿਹਾ ਵੀ ਤੂੰ ਸਫਾਈ ਕਿਉਂ ਕਰਾਈ, ਤੇਰੇ ਕੋਲ ਕੀ ਹੈਗਾ ਰੀਜ਼ਨ ਸਫਾਈ ਕਰਾਉਣ ਦਾ? ਕਹਿੰਦਾ ਮੈਂ ਕਰਾ ਲਈ। ਮੈਂ ਕਿਹਾ ਸਾਡਾ ਸਮਾਨ ਅੰਦਰ ਪਿਆ ਸੀ, ਸਾਡੇ ਅੰਦਰ ਤੱਕੜੀਆਂ ਵੱਟੇ, ਸਾਡੇ ਸੇਫ ਅੰਦਰ ਪਿਆ ਸੀ, ਕਾਊਂਟਰ ਪਿਆ ਸੀ, ਉਹ ਕਿੱਥੇ ਗਏ? ਕਹਿੰਦਾ ਮੈਂ ਵੀਡੀਓ ਬਣਾਏ ਆ, ਮੈਨੂੰ ਪਤਾ ਕਿੱਥੇ ਹੈਗੇ ਆ। ਫਿਰ ਮੈਂ ਕਿਹਾ ਆ ਕੇ ਮਿਲ, ਕਹਿੰਦਾ ਮੈਂ ਨਹੀਂ ਮਿਲ ਸਕਦਾ, ਮੈਂ ਕਿਤੇ ਬਾਹਰ ਗਿਆ ਹੈਗਾ। ਇਹ ਗੱਲ ਹੋਈ ਸੀ। ਫਿਰ ਅਸੀਂ ਕਮੇਟੀ ਆ ਕੇ ਵੀ ਦਰਖਾਸਤ ਦਿੱਤੀ ਸੀ ਵੀ ਉੱਥੇ ਇਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ ਆ, ਇਹਨਾਂ ਦਾ ਕੰਮ ਰੁਕਵਾਇਆ ਜਾਵੇ।
ਕੰਮ ਕੌਣ ਕਰ ਰਿਹਾ ਸੀਗਾ ਜੀ?
ਇਹ ਬਿੱਟੂ ਕਰਵਾ ਰਿਹਾ ਸੀ ਕਿਸੇ ਠੇਕੇਦਾਰ ਕੋਲੋਂ, ਇੱਕ ਬੱਬੂ ਬੱਬੂ ਠੇਕੇਦਾਰ ਆ, ਉਹਦੇ ਕੋਲੋਂ ਇਹ ਕੰਮ ਕਰਵਾ ਰਿਹਾ ਸੀ ਇਹ।
ਠੇਕੇਦਾਰ ਤੁਸੀਂ ਦੱਸ ਰਹੇ ਹੋ ਅੱਜੋਵਾਲ ਦਾ, ਉਹਦਾ ਕੀ ਵਿੱਚ ਇਸ ਰੌਲਾ ਹੈ?
ਉਹਦਾ ਹੁਣ ਕੁਛ ਤਾਂ ਇਹ ਕਹਿੰਦੇ ਹੈਗੇ ਆ ਕਿ ਉਹਨੇ ਪੈਸੇ ਪੂਸੇ ਇਹਦੇ ਕੋਲ ਲਏ ਹੈਗੇ ਆ, ਉਹ ਇਹੀ ਕੰਮ ਕਰਦਾ ਹੈਗਾ, ਉਹ ਭੂ ਮਾਫੀਆ ਹੈਗਾ ਆ, ਉਹ ਲੋਕਾਂ ਕੋਲ ਪੈਸੇ ਲੈ ਕੇ ਦੂਸਰੇ ਨੇ ਜ਼ਮੀਨਾਂ ਕਬਜ਼ਾ ਕਰਾ ਕੇ ਇੱਦਾਂ ਦਾ ਉਹਦਾ ਕੰਮ ਹੈਗਾ ਆ। ਸਾਨੂੰ ਇਹੀ ਪਤਾ ਲੱਗਿਆ ਵੀ ਇਸੇ ਵਾਸਤੇ ਉਹਨੇ ਕੰਮ ਕੀਤਾ, ਹੋ ਸਕਦਾ ਇਹਨੇ ਉਹਨੂੰ ਪੈਸੇ ਦਿੱਤੇ ਆ। ਜੋ ਖੁਦ ਭੂ ਮਾਫੀਆ, ਅੱਗੇ ਵੀ ਉਹਦੇ ਉੱਤੇ ਇੱਦਾਂ ਦੇ ਕਈ ਮੇਕੇ ਹੈਗੇ ਆ ਕੰਮ ਕੀਤੇ ਉਹਨੇ, ਵੀ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਖਾਲੀ ਪਈਆਂ ਉਹਨਾਂ 'ਤੇ ਕਬਜ਼ੇ ਕਰਨੇ।
ਤੁਸੀਂ ਹੁਣ police ਕੰਪਲੇਂਟ ਕੀਤੀ ਹੈ ਜੀ?
ਹਾਂ, police ਕੰਪਲੀਟ।
ਕਿਹੜੇ ਥਾਣੇ ਨੂੰ ਕੀਤੀ ਹੈ?
ਇਹ ਸਿਟੀ 'ਚ ਮਾਲਟ ਸਿਟੀ 'ਚ ਘੰਟਾ ਘਰ।
ਠੀਕ ਹੈ, ਤੇ ਹੁਣ ਜਿਹੜੀ ਉਹ ਨਜਾਇਜ਼ ਉਸਾਰੀ ਹੋ ਰਹੀ ਸੀ ਤੁਹਾਡੇ ਕਹਿਣ ਦੇ ਮੁਤਾਬਕ, ਜੋ ਤੁਹਾਡੇ ਵੱਲੋਂ ਦੋਸ਼ ਲਗਾਇਆ ਗਿਆ, ਉਹ ਹੁਣ ਬੰਦ ਹੋ ਗਈ ਹੈ, ਰੁਕ ਗਈ ਹੈ ਜੀ?
ਹਾਂ, ਹੁਣ ਰੁਕੀ ਆ 3-4 ਦਿਨ ਤੋਂ।
ਕੀ ਤੁਸੀਂ ਅਗਲੀ ਕਾਰਵਾਈ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਸਾਡਾ ਉੱਥੇ ਕਬਜ਼ਾ ਸਾਨੂੰ ਦਿੱਤਾ ਜਾਵੇ, ਅਸੀਂ ਉੱਥੇ ਆਪਣਾ ਕੰਮ ਸ਼ੁਰੂ ਕਰੀਏ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ ਜੀ।
ਪ੍ਰਤਾਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਹਰਦੋ ਖਾਨਪੁਰ ਦਾ ਜੀ।
ਠੀਕ ਹੈ ਜੀ, ਤੁਹਾਡੀ ਇੱਕ ਦੁਕਾਨ ਤੇ ਪੂਰਾ ਰੌਲਾ ਚੱਲ ਰਿਹਾ, ਤੁਹਾਡੇ ਵੱਲੋਂ ਦੋਸ਼ ਲਾਏ ਗਏ ਨੇ ਕਿ ਨਜਾਇਜ਼ ਉਸਾਰੀ ਕਰਵਾਈ ਜਾ ਰਹੀ ਹੈ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ?
ਇਹ ਕੋਈ ਅੱਜੋਵਾਲ ਦਾ ਬੱਬੂ ਆ ਤੇ ਨਾਲ ਸੰਜੀਵ ਕੁਮਾਰ ਬਿੱਟੂ ਚੱਕੀ ਵਾਲੇ, ਉਹਨਾਂ ਦੁਆਰਾ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ।
police ਦਾ ਹੁਣ ਕੀ ਰਵੱਈਆ, ਤੁਸੀਂ police ਕੰਪਲੇਂਟ ਦਿੱਤੀ?
police ਫਸਟ ਟਾਈਮ ਅਸੀਂ ਕੰਪਲੇਂਟ ਕਰਨ ਗਏ ਸੀ, ਉਸ ਟਾਈਮ ਤਾਂ ਆ ਗਏ, ਉਸ ਤੋਂ ਬਾਅਦ ਉਹਨਾਂ ਨੇ ਕੋਈ ਐਕਸ਼ਨ ਨਹੀਂ ਹੈ।
ਠੀਕ ਹੈ ਜੀ, ਤੇ ਹੁਣ ਨਜਾਇਜ਼ ਉਸਾਰੀ ਹੋ ਰਹੀ ਕਿ ਰੁਕੀ ਹੈ ਜੀ?
ਇਸ ਟਾਈਮ ਤਾਂ ਬੰਦ ਕਰਵਾਈ ਹੋਈ ਉਹਨਾਂ ਨੇ।
ਠੀਕ ਹੈ ਜੀ, ਤੇ ਇਹ ਹੈਗੀ ਕਿੰਨੇ ਜਾਣਿਆਂ ਦੇ ਨਾਮ ਜਿਹੜੀ ਦੁਕਾਨ?
ਇਹ ਸਾਡੇ ਚਾਰ ਭਰਾਵਾਂ ਦੇ ਨਾਂ ਦੇ ਆ, ਸਾਡੇ ਫਾਦਰ ਉਹਨਾਂ ਦੇ ਚਾਰ ਭਰਾਵਾਂ ਦੇ ਨਾਮ ਤੇ।
ਠੀਕ ਹੈ ਜੀ, ਤੇ ਬਿਜਲੀ ਦਾ ਬਿੱਲ ਵਗੈਰਾ, ਪ੍ਰਾਪਰਟੀ ਟੈਕਸ ਕਿਹਦੇ ਨਾਂ ਤੇ ਆਉਂਦਾ ਹੈ?
ਇਹ ਸਾਡੇ ਤਾਇਆ ਜੀ ਦੇ, ਵੱਡੇ ਤਾਇਆ ਜੀ ਦੇ ਨਾਮ ਤੇ ਆ ਬਿੱਲ, ਉਹ ਪ੍ਰਾਪਰਟੀ ਟੈਕਸ ਵੀ ਸਾਡੇ ਸਾਰੇ ਤਾਇਆ ਜੀ ਦੇ ਭਰਾਵਾਂ ਦੇ ਨਾਮ ਤੇ ਹੀ ਹੈ।
ਤੇ ਨਗਰ ਨਿਗਮ ਦੀ ਪ੍ਰਾਪਰਟੀ ਟੈਕਸ ਵੀ ਉਤਾਰ ਦੋ ਤੁਸੀਂ, ਉਹਦੇ ਵੀ ਹੈ ਸਬੂਤ ਵਗੈਰਾ ਤੁਹਾਡੇ ਕੋਲ?
ਜੀ। ਹਾਂਜੀ, ਉਹਦੇ ਕੋਲ ਵੀ ਸਬੂਤ ਸਾਡੇ ਕੋਲ ਹੈਗੇ ਜੀ।
ਤੇ ਪ੍ਰਾਪਰਟੀ ਟੈਕਸ ਉਤਾਰ ਦੋ ਤੇ ਨਾਮ ਆਉਂਦਾ, ਤੇ ਨਾਮ ਕਿਹਦਾ ਕਿਹਦਾ ਆਉਂਦਾ ਵਾ?
ਨਾਮ ਗੁਰਬਚਨ ਸਿੰਘ, ਕਰਤਾਰ ਕੌਰ, ਬੂਟਾ ਸਿੰਘ, ਤਰਸੇਮ ਸਿੰਘ ਤੇ ਸਵਰਨ ਸਿੰਘ।
ਠੀਕ ਹੈ ਜੀ, ਤੇ ਹੁਣ police ਤੋਂ ਕੀ ਮੰਗ ਕਰਦੇ ਹੋ ਤੁਸੀਂ?
police ਤੋਂ ਇਹ ਹੈ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜਿਹੜਾ ਸਾਡਾ ਅੰਦਰ ਸਮਾਨ ਪਿਆ ਸੀ ਉਹ ਸਾਨੂੰ ਰਿਕਵਰ ਕਰਵਾਇਆ ਜਾਵੇ।
ਜੀ, ਤੇ ਸਮਾਨ ਕਿੱਥੇ ਗੱਲ ਆਪ ਗਾਇਬ ਹੈ ਉਹ ਸਮਾਨ ਵੀ ਜੀ?
ਦੁਕਾਨ ਦੇ ਅੰਦਰ ਸੀਗੀ ਨਾ ਪਹਿਲਾਂ।
ਕੀ ਸਮਾਨ ਸੀਗਾ ਜੀ ਅੰਦਰ?
ਅਲਮਾਰੀਆਂ ਸੀਗੀ, ਕੰਡੇ ਬੱਟੇ ਜੋ ਵੀ ਸਭ ਅੰਦਰ ਹੀ ਸੀਗਾ, ਕਿਉਂਕਿ ਇਹ ਪਿਛਲੇ 5 ਸਾਲ,
ਠੀਕ ਹੈ, ਤੇ ਪਿਛਲੇ ਕਿੰਨੇ ਸਮੇਂ ਤੋਂ ਤੇ 4-5 ਸਾਲ ਤੋਂ ਦੁਕਾਨ ਬੰਦ ਸੀ?
ਹਾਂ, ਪਿਛਲੇ 4-5 ਸਾਲ ਤੋਂ ਇਹ ਬੰਦ ਹੀ ਸੀਗੀ। ਹੌਲੀ ਹੌਲੀ ਡਿੱਗਦੀ ਡਿੱਗਦੀ ਸਾਰਾ ਸਮਾਨ ਅੰਦਰ ਹੀ ਸੀਗਾ, ਤਾਂ ਇਹਨਾਂ ਨੇ ਸਾਰਾ ਕੁਝ ਸਾਫ਼ ਸਫਾਈਆ ਕਰਾਤਾ, ਸਾਨੂੰ ਕੁਝ ਨਹੀਂ ਦੱਸਿਆ ਇਹਦੇ ਬਾਰੇ, ਕੋਈ ਨੋਟਿਸ ਨਹੀਂ।
ਤਾਂ ਕਦੋਂ ਤੋਂ ਇਹ ਪਤਾ ਲੱਗਿਆ ਤੁਹਾਨੂੰ ਵੀ ਇੱਥੇ?
ਇਹ ਸਾਨੂੰ ਲਾਸਟ ਵੀਰਵਾਰ ਸ਼ਾਮ ਨੂੰ ਪਤਾ ਲੱਗਾ, ਤਾਂ ਅਸੀਂ ਸ਼ੁੱਕਰਵਾਰ ਕੰਪਲੇਂਟ ਕੀਤੀ ਆ। ਉਸ ਤੋਂ ਬਾਅਦ ਇੱਕ ਵਾਰੀ ਐਕਸ਼ਨ ਹੋਇਆ, ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਹੈ।
ਕੀ ਮੰਗ ਕਰਦੇ ਹੋ ਸਰਕਾਰ ਪ੍ਰਸ਼ਾਸਨ?
ਇਹਨਾਂ ਦੇ ਖਿਲਾਫ ਬਣਦੀ ਜੋ ਵੀ ਕਾਰਵਾਈ ਕੀਤੀ ਜਾਵੇ, ਤਾਂ ਸਾਡਾ ਜਿਹੜਾ ਸਮਾਨ ਸਾਨੂੰ ਵਾਪਸ ਦਿਲਾਇਆ ਜਾਵੇ।
ਠੀਕ ਹੈ, ਤੁਹਾਡਾ?
ਮੇਰਾ ਨਾਮ ਸੰਦੀਪ ਸੰਧੂ ਜੀ, ਬੱਬੂ ਅੱਜੋਵਾਲ।
ਠੀਕ ਹੈ ਜੀ, ਤੇ ਬੱਬੂ ਜੀ, ਤੁਹਾਡੇ ਤੇ ਇੱਕ ਦੋਸ਼ ਲੱਗਿਆ ਕਿ ਸਥਾਨਕ ਅਫਗਾਨ ਰੋਡ ਤੇ ਗੁੜਮੰਡੀ ਨਜ਼ਦੀਕ ਇੱਕ ਕੰਸਟਰਕਸ਼ਨ ਦਾ ਕੰਮ ਤੁਸੀਂ ਕਰ ਰਹੇ ਹੋ ਉੱਥੇ, ਤੇ ਤਾਂ ਤੁਹਾਡੇ ਵੱਲੋਂ ਜਿਹੜਾ ਇੱਕ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਤੇ ਸੰਜੀਵ ਬਿੱਟੂ ਹੋਰਾਂ ਵੱਲੋਂ, ਇੱਕ ਹਰਦੋ ਖਾਨਪੁਰ ਦੇ ਕੁਝ ਵਸਨੀਕਾਂ ਨੇ ਦੋਸ਼ ਲਗਾਏ ਨੇ ਤੁਹਾਡੇ ਤੇ, ਕੀ ਪੂਰਾ ਮਾਮਲਾ ਜੀ?
ਪਹਿਲੀ ਗੱਲ ਤਾਂ ਚੇਤਨ ਸਾਹਿਬ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਮੈਂ ਕੋਈ ਕਬਜ਼ਾ ਨਹੀਂ ਕਰਦਾ।
ਮੇਰੀ ਕੰਸਟਰਕਸ਼ਨ ਦੀ ਠੇਕੇਦਾਰੀ ਦਾ ਕੰਮ ਆ ਜੀ। ਸੰਜੀਵ ਗੁਪਤਾ ਜੀ ਉਹਨਾਂ ਦੀਆਂ ਪਹਿਲਾਂ ਹੀ ਮੈਂ ਕੰਸਟਰਕਸ਼ਨ ਕਰਦਾ ਵਾਂ ਤੇ ਇਹਨਾਂ ਦੀ ਫੈਮਿਲੀ ਦੇ ਵਿੱਚ ਕਾਫੀ ਮੇਰਾ ਕੰਮ ਚੱਲਦਾ ਵਾ। ਕੋਈ ਰੈਨੋਵੇਟ ਕਰਨਾ ਹੋਵੇ ਜਾਂ ਨਵੀਆਂ ਕੋਠੀਆਂ ਬਣਾਉਣੀਆਂ ਹੋਵੇ, ਦੁਕਾਨਾਂ ਬਣਾਉਣੀਆਂ ਹੋਵੇ, ਕਿ ਮੈਂ ਇਹਨਾਂ ਦਾ ਘਰੇਲੂ ਠੇਕੇਦਾਰ ਆ ਜੀ, ਕਿ ਮੇਰਾ ਜੱਦੀ ਪੁਸ਼ਤੀ ਕੰਮ ਠੇਕੇਦਾਰੀ ਦਾ ਵਾ। ਸੈਕੰਡਲੀ, ਜਿੱਦਾਂ ਤੁਸੀਂ ਕਿਹਾ ਕਿ ਉਹ ਕਿਸੇ ਨੇ ਦੋਸ਼ ਲਗਾਇਆ ਕਿ ਕਬਜ਼ਾ ਕਰਦੇ ਆ ਜਾਂ ਸੰਜੀਵ ਗੁਪਤਾ ਜੀ ਉਹਨਾਂ ਨੇ ਕਬਜ਼ਾ ਕੀਤਾ, ਮੈਂ ਸੰਜੀਵ ਗੁਪਤਾ ਜੀ ਉਹਨਾਂ ਦੇ ਬਿਹੇਵੀਅਰ ਤੇ ਗੱਲ ਕਰਦਾ ਕਿ ਉਹ ਆਊਟ ਆਫ punjab ਗਏ ਪਏ ਆ ਤੇ ਉਹਨਾਂ ਦੇ ਭਾਂਜਾ ਜੀ ਨਾਲ ਬੈਠੇ ਪਏ ਆ ਤੇ ਉਹਨਾਂ ਦੇ ਮੁੰਸ਼ੀ ਸਾਹਿਬ ਵੀ ਆਏ ਪਏ ਆ ਨਾਲ, ਜਿਹੜਾ ਕਿ ਦੇਖ ਰੇਖ ਕਰਦੇ ਆ ਚੱਕੀ ਦੀ। ਤੇ ਉਹਨਾਂ ਨਾਲ ਮੇਰੀ ਗੱਲ ਕਰਕੇ ਜਿਸ ਦਿਨ ਇਹ ਮੈਨੂੰ ਉਹਨਾਂ ਨੇ ਦੁਕਾਨ ਦਿਖਾਈ ਸੀਗੀ ਤਾਂ ਕਹਿੰਦੇ ਕਿ ਬੱਬੂ ਜੀ, ਆਪਣਾ ਇੱਕ ਦੁਕਾਨ ਆ ਫਲੋਰ ਮਿਲ ਦੇ ਨਾਲ ਬਿਲਕੁਲ, ਉਹ ਬਣਾਉਣੀ ਆ, ਕੰਸਟਰਕਸ਼ਨ ਕਰਨੀ ਆ ਉਹਦੀ। ਤੇ ਮੈਂ ਕਿਹਾ ਚਲੋ ਠੀਕ ਹੈ ਬਾਊ ਜੀ। ਉਹਦਾ ਪਹਿਲਾਂ ਕੰਸਟਰਕਸ਼ਨ ਕਰਨ ਤੋਂ ਪਹਿਲਾਂ ਮੈਂ ਉਹਨਾਂ ਨੂੰ ਦੇਖਿਆ ਜਾ ਕੇ ਕਿ ਮੈਂ ਕਿਹਾ ਪਹਿਲਾਂ ਤਾਂ ਅੱਜ ਬਾਜ਼ਾਰ ਦੇ ਵਿੱਚ ਮਾਰਕੀਟ 'ਚ ਕੰਮ ਕਰਨਾ ਕਿ ਵਿਦਆਊਟ ਨਕਸ਼ੇ ਤੋਂ ਕੰਮ ਨਹੀਂ ਹੁੰਦਾ, ਕਿ ਕਾਰਪੋਰੇਸ਼ਨ ਦਾ ਪਹਿਲਾਂ ਨਕਸ਼ਾ ਪਾਸ ਹੋਊਗਾ ਫਿਰ ਹੀ ਆਪਾਂ ਕੰਮ ਕਰਾਂਗੇ। ਤੇ ਉੱਥੇ ਪਹਿਲਾਂ ਤਾਂ ਬਹੁਤ ਜ਼ਿਆਦਾ ਕੂੜਾ ਪਿਆ ਸੀਗਾ। ਮੈਂ ਕਿਹਾ ਪਹਿਲਾਂ ਤੈਨੂੰ ਕੂੜੇ ਨੂੰ ਸਾਫ਼ ਕਰਵਾਉਣੇ ਪੈਣਾ, ਸਾਫ਼ ਕਰਵਾ ਕੇ ਫਿਰ ਹੀ ਆਪਾਂ ਦੁਕਾਨ ਬਣਾ ਸਕਦੇ ਹਾਂ, ਇਸ ਤਰ੍ਹਾਂ ਦੁਕਾਨ ਨਹੀਂ ਬਣਨੀ। ਤੇ ਫਿਰ ਬਾਊ ਜੀ ਉਹਨਾਂ ਨੇ ਇਹਦੀ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਆਪਣੀ ਪਹਿਲਾਂ ਰਜਿਸਟਰੀ ਦਿਖਾਈ ਕਿ ਉਹਦੀ ਰਜਿਸਟਰੀ ਚੈੱਕ ਕਰਾਉਣ ਲਈ ਨਕਸ਼ਾ ਬਣਾਉਣ ਵਾਸਤੇ ਗਏ ਤੇ ਉਹਨਾਂ ਨੇ ਕਿਹਾ ਕਿ ਇਹ ਪਹਿਲਾਂ ਤੁਹਾਡੀ ਸਾਰੀ ਇੱਕ ਇਕੱਠੀ ਰਜਿਸਟਰੀ ਆ ਟੋਟਲ, ਵਿੱਚੇ ਹੀ ਚੱਕੀ ਦੀ ਤੇ ਵਿੱਚੇ ਹੀ ਇਹ ਪਲਾਟ ਦੀ, ਤੇ ਉਹ ਪਹਿਲਾਂ ਤੁਹਾਨੂੰ ਇੱਕ ਰਜਿਸਟਰੀ ਨਵੀਂ ਕਰਵਾਉਣੀ ਪੈਣੀ ਹੈ ਜਿਹਦੇ ਨਕਸ਼ਾ ਇੱਕ 14 ਬਾਈ 21 ਦਾ ਅਲੱਗ ਪਾਸ ਕਰਵਾਉਣੇ ਪੈਣਾ। ਫਿਰ ਇਹਨਾਂ ਨੇ 14 ਬਾਈ 21 ਦੀ ਰਜਿਸਟਰੀ ਅਲੱਗ ਕਰਵਾਈ।
ਇਹ ਕਿਹੜੇ ਸਾਲ 'ਚ ਕਰਵਾਈ ਜੀ?
ਇਹ 25 ਚ ਕਰਵਾਈ ਜੀ ਆ।
ਇਸੇ ਸਾਲ?
ਹਾਂਜੀ, ਇਸੇ ਸਾਲ 'ਚ।
ਠੀਕ ਹੈ ਜੀ।
ਤੇ ਉਹ ਅਲੱਗ ਕਰਵਾਉਣ ਤੋਂ ਬਾਅਦ ਇਹਨਾਂ ਨੇ ਫਿਰ ਕਾਰਪੋਰੇਸ਼ਨ ਦੇ ਵਿੱਚ ਫਾਈਲ ਜਮ੍ਹਾਂ ਕਰਵਾਈ ਜੀ ਨਕਸ਼ਾ ਪਾਸ ਹੋਣ ਲਈ। ਜਿਸ ਦੇ ਨਕਸ਼ੇ ਦੀ ਅਪਰੂਵਲ ਸਾਨੂੰ ਪਾਸ ਹੋਣ ਲਈ ਮਤਲਬ ਕਿ ਉਦੋਂ ਹੋ ਗਿਆ, ਫੋਟੋ ਹੋ ਗਈ, ਫਿਰ ਅਸੀਂ ਉਸ ਪਲਾਟ ਦੀ ਸਫਾਈ ਕਰਵਾਈ ਜੀ। ਇਹ ਸਫਾਈ ਕਰਵਾਉਣ ਤੋਂ ਬਾਅਦ ਜਦੋਂ ਉਹਦੀ ਪੈਸਿਆਂ ਦੀ ਸਬਮਿਸ਼ਨ ਹੋ ਗਈ ਆ, ਉਹਦੀ ਰਸੀਦ ਆਈ ਕਾਰਪੋਰੇਸ਼ਨ ਦੇ ਨਕਸ਼ੇ ਦੀ 18,900 ਰੁਪਈਆ ਜਿਹੜੀ ਉਹਨਾਂ ਦੀ ਕਾਰਪੋਰੇਸ਼ਨ ਦੀ ਫੀਸ ਆ, ਉਹ ਜਮ੍ਹਾਂ ਕਰਵਾ ਕੇ ਫਿਰ ਅਸੀਂ ਬਿਲਡਿੰਗ ਜਿਹੜੀ ਆ ਮਤਲਬ ਕਿ ਕਰ ਦਿੱਤੀ ਜੀ ਸ਼ੁਰੂ।
18,900। ਇਹ ਫਾਇਰ ਬ੍ਰਿਗੇਡ
ਆ ਫਾਇਰ ਬ੍ਰਿਗੇਡ ਦੀ ਐਨਓਸੀ ਹੈ ਜੀ ਤੇ ਆ ਉਹਨਾਂ ਦੀ ਇੱਕ ਮਾਲਕੀ ਦੀ ਜਿਹੜੀ ਆ ਸਾਰੀ ਪ੍ਰਾਪਰਟੀ ਦੀ ਆ ਰਜਿਸਟਰੀ, ਸਾਰੀ ਪ੍ਰਾਪਰਟੀ ਰਜਿਸਟਰੀ ਹੈ ਜੀ। ਆ ਜਿਹੜੀ ਆ ਨਵੀਂ ਰਜਿਸਟਰੀ ਹੈ ਜੀ ਜਿਹੜੀ ਆਪਾਂ ਉਹ ਕਰ ਰਹੇ ਹਾਂ ਜੀ।
ਇੱਕ ਬੱਬੂ ਜੀ, ਉਹਨਾਂ ਨੇ ਕਿਹਾ ਕਿ ਉਹ ਨਗਰ ਨਿਗਮ ਦੇ ਵਿੱਚ ਇਹਦਾ ਬਕਾਇਦਾ ਪ੍ਰਾਪਰਟੀ ਟੈਕਸ ਵੀ ਤਾਰਦੇ ਨੇ ਤੇ ਉਹਨਾਂ ਨੂੰ ਬਿੱਲ ਵੀ ਆਉਂਦਾ ਰਿਹਾ ਇਸ ਬਿਲਡਿੰਗ ਦਾ ਜੀ।
ਦੇਖੋ ਚੇਤਨ ਜੀ, ਆਪਾਂ ਨੂੰ ਤਾਂ ਇੰਨਾ ਹੀ ਪਤਾ, ਆਪਾਂ ਤਾਂ ਠੇਕੇਦਾਰ ਆ ਜੀ, ਕੰਮ ਕੰਮ ਕਰਨ ਵਾਲਾ ਹੈ ਜੀ। ਨਗਰ ਨਿਗਮ ਨੇ ਟੈਕਸ ਲੈਣਾ ਜੀ, ਨਗਰ ਨਿਗਮ ਦਾ ਟੈਕਸ ਤਾਂ ਇਹ ਵੀ ਸਾਰੇ ਤਾਰਦੇ ਜੀ, ਪੂਰੀ ਬਿਲਡਿੰਗ ਦਾ ਹੀ ਜਿੰਨਾ ਇਹਨਾਂ ਦਾ ਰਕਬਾ ਵਾ ਸਾਰਾ ਹੀ ਤਾਰਦੇ ਆ। ਤੇ
ਇੱਕ ਇਹਨਾਂ ਨੇ ਕਿਹਾ ਕਿ ਸਾਡਾ ਸਮਾਨ ਹੈ ਜਿਹੜਾ ਉਹ ਦੱਬ ਲਿਆ ਗਿਆ, ਸਮਾਨ ਦੇ ਵਿੱਚ ਕੋਈ ਬੱਟੇ ਸੀਗੇ ਜਿਹੜੇ ਤੁਲਣ ਵਾਲੇ ਸੀਗੇ, ਕੋਈ ਹੋਰ ਅਲਮਾਰੀਆਂ ਵਗੈਰਾ ਵੀ।
ਨਹੀਂ ਜੀ ਚੇਤਨ ਜੀ, ਇਸ ਤਰ੍ਹਾਂ ਦਾ ਉੱਥੇ ਕੁਛ ਨਹੀਂ ਸੀਗਾ ਕਿਉਂਕਿ ਸਾਹਮਣੇ ਬਾਹਰ ਪੂਰੀ ਮਾਰਕੀਟ ਦੇ ਵਿੱਚ ਜੀਸੀਬੀ ਲੱਗੀ ਸੀਗੀ। ਦਿਨ ਨੂੰ ਉੱਥੇ ਕੰਮ ਹੋਇਆ ਜੀ, ਮਾਰਨਿੰਗ ਟਾਈਮ ਕੰਮ ਹੋਇਆ ਜੀ। 10 ਤੋਂ 8 ਤੋਂ 10 ਟਰਾਲੀਆਂ ਉੱਥੇ ਕਚਰੇ ਦੀਆਂ ਨਿਕਲੀਆਂ ਜੀ, ਜੀਸੀਬੀ ਨੇ ਪੱਟੀਆਂ ਉੱਥੋਂ ਸਾਰਾ ਕੁਛ। ਉੱਥੇ ਕੈਮਰੇ ਲੱਗੇ ਪਏ, ਕੁਛ ਇੱਦਾਂ ਦਾ ਨਹੀਂ ਸੀ। 8-8 ਫੁੱਟ ਦਾ ਉੱਥੇ ਕੂੜਾ ਸੀ ਚੜਿਆ ਪਿਆ ਜੀ।
Inspiring innovation, GNA University.